ਸਵਾਗਤ ਹੈ ਤੁਹਾਡਾ ਦੋਸਤੋ Fazilka ਚੌਵੀ। ਅੱਜ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਸੇਵਾਦਾਰ ਗੁਰਬਖਸ਼ ਸਿੰਘ ਦੀ ਯਾਦ ਵਿੱਚ ਸਾਲਾਨਾ ਮੇਲਾ ਲਗਾਇਆ ਗਿਆ, ਜਿੱਥੇ ਕਿ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਔਰ ਪਿੰਡ ਦੇ ਵਾਸੀਆਂ ਨੇ ਵੱਧ ਚੜ੍ਹ ਕੇ ਸਹਿਯੋਗ ਕੀਤਾ। ਇਸ ਮੇਲੇ ਵਿੱਚ ਖਾਸ ਗੱਲ ਇਹ ਰਹੀ ਕਿ ਵਾਤਾਵਰਨ ਨੂੰ ਬਚਾਉਣ ਲਈ ਰੁੱਖਾਂ ਦਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਪਿੰਡ ਦੇ ਸਹਿਯੋਗ ਨਾਲ ਰੁੱਖਾਂ ਦਾ ਲੰਗਰ ਲਗਾਇਆ ਗਿਆ ਤੇ ਫਲਦਾਰ ਔਰ ਛਾਂਦਾਰ ਬੂਟੇ ਵੰਡੇ ਗਏ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka ਚੌਵੀ ਨਾਲ। ਅੱਜ ਮੈਂ ਆਪਣੇ ਹੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਪੰਜ ਸਾਵਣ ਨੂੰ ਬਾਬਾ ਗੁਰਦਿੱਤ ਸਿੰਘ ਦੀ ਯਾਦ ਵਿੱਚ ਲਗਭਗ ਤੀਹ ਸਾਲਾਂ ਤੋਂ ਮੇਲਾ ਲੱਗ ਰਿਹਾ ਹੈ। ਦੂਰੋਂ ਨੇੜੇ ਸੰਗਤਾਂ ਆ ਕੇ ਇੱਥੇ ਟੁੱਟ ਲੰਗਰ ਵਰਤਾਇਆ ਜਾਂਦਾ ਹੈ ਔਰ ਪਿੰਡ ਦੀਆਂ ਸੰਗਤਾਂ ਆ ਕੇ ਲੰਗਰ ਛਕਦੀਆਂ ਹਨ। ਪੂਰੇ ਪਿੰਡ ਦੇ ਸਹਿਯੋਗ ਨਾਲ ਇਹ ਮੇਲਾ ਲਗਾਇਆ ਜਾਂਦਾ ਹੈ ਔਰ ਸਭ ਤੋਂ ਜ਼ਿਆਦਾ ਇੱਥੇ ਮਨਿਆਰੀ ਦੀ ਦੁਕਾਨਾਂ, ਜੋ ਜਲੇਬੀ ਦੀਆਂ ਦੁਕਾਨਾਂ ਔਰ ਜਿੰਨੀਆਂ ਵੀ ਮਨਿਆਰੀ ਦੁਕਾਨਾਂ ਹਨ, ਉਹ ਲਾਉਂਦੇ ਹਨ। ਇੱਥੋਂ ਦੇ ਪਿੰਡ ਦੇ ਗ੍ਰੰਥੀ ਨਾਲ ਗੱਲ ਕਰਨੇ ਆ, ਬਾਬਾ ਬਲਕਾਰ ਸਿੰਘ ਨਾਲ, ਇਹਨਾਂ ਦੀ ਜ਼ਬਾਨੀ ਤੁਹਾਨੂੰ ਸੁਣਾਉਂਦੇ ਹਾਂ ਵੀ ਕਿੰਨੀ ਦੇਰ ਤੋਂ ਮੇਲਾ ਲੱਗ ਰਿਹਾ ਹੈ ਔਰ ਇਹਦਾ ਮੇਲੇ ਦਾ ਕੀ ਇਤਿਹਾਸ ਹੈ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਕਾਰ ਸਿੰਘ ਜੀ, ਗ੍ਰੰਥੀ, ਪਿੰਡ ਹਜ਼ਾਰਾ ਰਾਮ ਸਿੰਘ ਦੇ ਰਹਿਣ ਵਾਲੇ।
ਬਾਬਾ ਜੀ, ਇਹ ਦੱਸੋ ਜਿਹੜਾ ਮੇਲਾ ਹੈ ਕਿਹਦੀ ਯਾਦ ਵਿੱਚ ਲੱਗ ਰਿਹਾ ਜੀ?
ਬਾਬਾ ਗੁਰਦਿੱਤ ਸਿੰਘ, ਜਿਨ੍ਹਾਂ ਦਾ ਪਾਕਿਸਤਾਨ ਜਨਮ ਦਿਨ ਸੀ। ਇਸ ਦੇ ਤਾਏ ਚਾਚੇ ਭਰਾ, ਚਾਰ ਭਰਾ ਨੇ ਬਾਬਾ ਗੁਰਦਿੱਤ ਸਿੰਘ ਦੇ। ਵੱਡੇ ਦੇ ਨਾਂ ਕੀ ਸਾਰੇ ਨਾਮ? ਵੱਡੇ ਦੇ ਨਾਂ ਗੁਰਦਿੱਤ ਸਿੰਘ, ਅ, ਗੁਲਾਬ ਸਿੰਘ, ਗੁਲਾਬ ਸਿੰਘ।
ਜੀ।
ਦੂਸਰੇ ਦਾ ਨਾਮ ਸੀ ਕੱਕਾ ਸਿੰਘ।
ਜੀ।
ਤੇ ਤੀਸਰੇ ਦਾ ਨਾਮ ਹਾਕਮ ਸਿੰਘ, ਚੌਥੇ ਦੇ ਨਾਮ ਬਾਬਾ ਗੁਰਦਿੱਤ ਸਿੰਘ, ਜਿਹਦਾ ਮੇਲਾ ਲੱਗਦਾ ਹੈ। ਇਸ ਦੀ ਯਾਦ ਵਿੱਚ ਹਰ ਸਾਲ ਦੇ ਸਾਲ ਪਿੰਡ ਹਜ਼ਾਰਾ ਰਾਮ ਸਿੰਘ ਦੇ ਸਹਿਯੋਗ ਦੇ ਨਾਲ ਮੇਲਾ ਲੱਗਦਾ ਹੈ।
ਬਾਬਾ ਜੀ, ਅ, ਬਾਬਾ ਜੀ ਕਿੰਨੇ ਸਾਲ ਤੋਂ ਲੱਗ ਰਿਹਾ ਮੇਲਾ ਜੀ?
ਉੱਨੀ ਸੌ ਨੱਬੇ ਤੋਂ ਲੈ ਕੇ ਗੁਰਬਖਸ਼ ਸਿੰਘ ਇਸ ਦਾ ਭਾਣ ਅ, ਭਤੀਜਾ ਸੇਵਾ ਕਰਦਾ ਸੀ।
ਜੀ।
ਉਹਦਾ ਨਾਮ ਗੁਰਬਖਸ਼ ਸਿੰਘ ਹੈ। ਉਸ ਦੀ ਡੈਥ ਹੋ ਗਈ ਹੈ ਦੋ ਹਜ਼ਾਰ ਇੱਕੀ ਵਿੱਚ ਮੇਲਾ ਲਗਾ ਤੇ ਉਸ ਤੋਂ ਬਾਅਦ ਉਸ ਦੀ ਡੈਥ ਹੋ ਗਈ ਸੀ।
ਬਾਬਾ ਜੀ- ਬਾਬਾ ਜੀ, ਇੱਕ ਦੱਸਿਆ ਜਾਂਦਾ ਹੈ ਬਾਬਾ ਗੁਰਬਖਸ਼ ਸਿੰਘ, ਮੈਂ ਵੀ ਇਸ ਮੇਲੇ ਤੇ ਬਹੁਤ ਪੁਰਾਣਾ, ਕਮ ਸੇ ਕਮ ਪੰਦਰਾਂ ਵੀਹ ਸਾਲ ਤੋਂ ਆ ਰਿਹਾ, ਵੀਹ ਪੱਚੀ ਸਾਲ ਤੋਂ।
ਹਾਂਜੀ ਹਾਂਜੀ।
ਜਦੋਂ ਵੀ ਬਾਬਾ ਇੱਥੇ ਵਾਕ ਕੱਢਦਾ ਸੀ ਵੀ ਬਾਰਿਸ਼ ਹੋਣੀ ਹੈ, ਇੱਥੇ ਧੁੱਪ ਪਈ ਜਾਣੀ, ਮਨਿਆਰੀ ਵਾਲਿਆਂ ਨੇ ਉਹਨਾਂ ਕਹਿ ਦੇਣਾ ਵੀ ਬਾਰਿਸ਼ ਹੋਣੀ, ਮਨਿਆਰੀ ਵਾਲੇ ਕਹਿ- ਕਹਿਣਾ ਉਹਨਾਂ ਤਰਪਾਲਾਂ ਲਾ ਦਿਓ, ਉਸ ਤੋਂ ਠੀਕ ਜਸਟ ਅੱਧੇ ਘੰਟੇ ਬਾਅਦ ਬਾਰਿਸ਼ ਹੋ ਜਾਂਦੀ ਸੀ। ਇਹ ਕੀ ਸੱਚ ਹੈ ਜੀ?
ਹਾਂਜੀ ਹਾਂਜੀ।
ਜੀ।
ਭਗਤੀ ਕਰਕੇ ਅੰਦਰੋਂ ਸਮਾਜ ਬਾਹਰ ਆਉਂਦਾ ਸੀ, ਸਪੀਕਰ ਵਿੱਚ ਆਵਾਜ਼ ਦਿੰਦਾ ਸੀ।
ਜੀ।
ਕਹਿੰਦਾ ਸੀ, ਮਨਿਆਰੀ ਵਾਲਿਓ, ਜਲੇਬੀ ਵਾਲਿਓ, ਕਹਿੰਦੇ ਵੀ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਬਾਰਿਸ਼ ਆਉਣੀ ਹੈ।
ਜੀ। ਜੀ।
ਸਾਰੇ ਮਜ਼ਾਕ ਕਹਿੰਦੇ ਸੀ ਵੀ ਬਾਬਾ ਝੂਠ ਬੋਲ ਰਿਹਾ ਹੈ।
ਜੀ।
ਅੱਧਾ ਘੰਟਾ ਨਹੀਂ ਪੈਂਦਾ ਸੀ, ਧੁੱਪ ਬਹੁਤ ਸੀ।
ਜੀ।
ਧੁੱਪ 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 ਬਹੁਤ ਪੈਂਦੀ ਸੀਗੀ ਤੇ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਬਾਰਿਸ਼ ਇੰਨੀ ਹੋ ਜਾਣੀ, ਬਹੁਤ ਸਾਰੇ ਤੰਗ ਹੋ ਜਾਣਾ, ਖੁਸ਼ ਹੋ ਜਾਂਦੇ ਸੀ।
ਜੀ। ਜੀ। ਔਰ ਜਿਹੜਾ ਵਾਤਾਵਰਨ ਹੈ, ਪ੍ਰਦੂਸ਼ਣ ਹੋ ਚੁੱਕਿਆ ਹੈ ਔਰ ਦੂਸਰਾ ਕਹਿ ਦਈਏ ਕਿ ਜਿੰਨੀ ਆ, ਗਰਮੀ ਪੈ ਰਹੀ, ਟੈਂਪਰੇਚਰ ਵੱਧ ਗਿਆ ਹੈ, ਦਰਖਤ ਨ- ਲਗਾਉਣ ਨਾਲ ਆਪਾਂ ਨੂੰ ਕੀ ਫਾਇਦੇ ਹੋਣਗੇ, ਥੋੜਾ ਜਿਹਾ ਇਹਦੇ ਬਾਰੇ ਦੱਸੋ ਜੀ।
ਹਾਂਜੀ।
ਕਿਸਾਨ ਯੂਨੀਅਨ ਵੱਲੋਂ ਜੋ ਕਿ ਰੁੱਖ ਲਗਾਉਣ ਦੀ ਸੇਵਾ ਮੇਲੇ ਵਿੱਚ ਬਹੁਤ ਹੀ ਵਧੀਆ ਮੌਕਾ ਜੋ ਕਿ ਤੁਸੀਂ ਉਠਾਇਆ ਕਦਮ, ਬਹੁਤ ਹੀ ਵਧੀਆ ਹੈ।
ਵਨ ਵਨ ਵਿਭਾਗ।
ਦਿਨੋਂ ਦਿਨ ਦਿਹਾੜੇ ਗਰਮੀ ਵੱਧ ਰਹੀ ਹੈ ਜਿਵੇਂ ਕਿ, ਅਤੇ ਰੁੱਖ ਲਗਾਉਣੇ ਚਾਹੀਦੇ ਨੇ, ਤਾਂ ਹੀ ਟੈਂਪਰੇਚਰ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ।
ਜੀ, ਧੰਨਵਾਦ। ਹੁਣ ਗੱਲ ਕਰਾਉਂਦੇ ਆ ਇੱਥੋਂ ਪਿੰਡ ਦੇ ਵਾਸੀ ਨਾਲ, ਮੱਖਣ ਸਿੰਘ ਨਾਲ, ਜੋ ਇਸ ਮੇਲੇ ਦਾ ਦਸ ਬਾਰਾਂ ਆਦਮੀ ਆ ਜੋ ਇਹਦਾ ਕੰਟਰੋਲ ਕਰਦੇ ਆ, ਇਹਦੀ ਸੇਵਾ ਇਕੱਠੀ ਕਰਕੇ ਮੇਲਾ ਲਗਾਉਂਦੇ ਆ। ਇਹਦੇ ਕੋਲੋਂ ਪੁੱਛਦੇ ਆ ਵੀ ਇਹਦਾ ਕੀ ਇਤਿਹਾਸ ਹੈ ਮੇਲੇ ਦਾ। ਹਾਂਜੀ ਸਰ।
ਹਾਂਜੀ, ਠੀਕ ਹੈ ਜੀ। ਮੇਲਾ ਮੱਖਣ ਸਿੰਘ ਜੀ।
ਕੀ ਨਾਮ ਹੈ ਤੁਹਾਡਾ ਜੀ? ਅੱਛਾ ਜੀ, ਇਹਦੇ ਮੇਲੇ ਬਾਰੇ ਸਾਨੂੰ ਦੱਸੋ ਜੀ ਕੁਝ।
ਅਸੀਂ ਬਹੁਤ ਚਿਰ ਤੋਂ ਇਹਦੀ ਸੇਵਾ ਕਰਦੇ ਨੇ ਭਗਤ ਇਹ ਭਗਤ ਗੁਰਦਿੱਤ ਸਿੰਘ ਦੀ। ਜਿੰਨੀ ਵੀ ਸਾਥੋਂ ਪੁੱਜਦੀ ਏ ਸੇਵਾ ਉਹ ਦਿੰਦੇ ਵੀ ਹੈ, ਕਰਵਾਉਂਦੇ ਵੀ ਹੈ, ਬੱਚਿਆਂ ਨੂੰ ਵੀ ਸਮਝਾਉਂਦੇ ਤੇ ਇਹ ਨਸ਼ਿਆਂ ਤੋਂ ਸਾਨੂੰ ਬਚਾਵੇ।
ਜੀ।
ਹਾਂ, ਸਭ ਤੋਂ ਵੱਡਾ ਤਾਂ ਨਸ਼ਾ ਜਿਹੜਾ ਸਾਡਾ ਬੱਚਿਆਂ 'ਤੇ ਅਸਰ ਪਿਆ ਹੋਇਆ ਉਹ ਮਾੜਾ ਜਿਹੜਾ ਹੈ, ਉਹ ਸਾਨੂੰ ਇਹ ਬਾਬਾ ਜੀ ਇਹ ਸ਼ਾਂਤੀ ਦੇਵੇ ਤੇ ਜਨਤਾ ਦੇ ਸਾਰੇ 'ਤੇ ਮਿਹਰ ਕਰੇ। ਠੀਕ ਹੈ।
ਇਹ ਨਹੀਂ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਬਸ ਇਹ ਸਵਾਲ ਮੈਂ ਕਰਨਾ ਨਹੀਂ ਚਾਹੁੰਦਾ ਸੀ।
ਹਾਂ,
ਨਸ਼ਾ ਆਪਣੇ ਪਿੰਡ 'ਚ ਕਿੰਨਾ ਕੁ ਵੱਧ ਚੁੱਕਿਆ, ਕਿੰਨੇ ਕਿੰਨੇ ਮੁੰਡੇ ਸੇਵਨ ਕਰ, ਆਪਾਂ ਨਾਂ ਨਹੀਂ ਦੱਸਣੇ, ਬਾਕੀ ਕਿੰਨੇ ਪਰਸੈਂਟ ਵੱਧ ਚੁੱਕਿਆ ਨਸ਼ਾ ਪਿੰਡ 'ਚ?
ਇਹ ਨਸ਼ਾ ਜੀ ਬਹੁਤ ਜ਼ਿਆਦਾ ਵਸ- ਵੱਧ ਚੁੱਕਾ ਹੈ ਤੇ ਇਹ ਨਸ਼ੇ ਦੀ ਕੰਟਰੋਲ ਤਾਂ ਕਰੇ ਤਾਂ ਸਰਕਾਰ ਕਰ ਸਕਦੀ, ਹੋਰ ਨਹੀਂ ਕਰ ਸਕਦੀ। ਹਾਂਜੀ।
ਜੀ ਜੀ ਸਰਕਾਰ ਨੂੰ, ਭਗਵੰਤ ਮਾਨ ਨੂੰ ਤੁਸੀਂ ਕਹਿਣਾ ਚਾਹੁੰਦੇ ਵੀ ਨਸ਼ਿਆਂ ਤੇ ਲਗਾਮ ਲਾਈ ਜਾਵੇ, ਸਖਤ ਕਾਨੂੰਨ ਬਣਾਏ ਜਾਣ।
ਹਾਂ, ਹਾਂ, ਸਖਤ ਜੋ ਇਹ ਨਸ਼ਾ ਕਰ ਰਹੇ ਨੇ, ਇੱਥੇ ਕਈ ਵਾਰੀ ਨਸ਼ੇ ਦੀ ਪਾਬੰਦੀ ਨਹੀਂ ਹੋ ਰਹੀ ਇਸ ਪਿੰਡ ਦੇ ਵਿੱਚ ਤੇ ਇਹ ਜ਼ਰੂਰਤ ਨਾ ਹੋਣਾ ਚਾਹੀਦਾ ਪੂਰਾ।
ਜੀ ਜੀ ਜੀ
ਤਾਂ ਨੁਕਸਾਨ ਕਾਫੀ ਹੁੰਦਾ ਹੈ, ਗਲੀਆਂ ਭਰੀਆਂ ਹੁੰਦੀਆਂ ਨੇ, ਸਰਪੰਚ ਤੋਂ ਕੋਈ ਅ- ਹੱਲ ਨਹੀਂ ਹੋ ਰਿਹਾ।
ਜੀ।
ਉਹ ਆਦੀ ਅਗਲੀ ਵੋਟ ਦਾ ਹੱਕਦਾਰ ਤੇ ਬਣ ਰਿਹਾ ਹੈ ਵੀ ਮੈਂ ਕਿਸੇ ਨੂੰ ਨਾ ਕਹਾਂ, ਗੱਲ ਕਾ ਬਣ ਗਈ ਹੈ ਤੇ ਦਬਾਅ ਨਹੀਂ ਪੈ ਰਿਹਾ, ਸਮਝਾ ਨਹੀਂ ਰਿਹਾ ਤੇ ਇਹ ਸੰਗਤ ਤੇ ਅਸਰ ਮਾੜਾ ਪੈ ਰਿਹਾ।
ਨਹੀਂ, ਮੈਂ ਤੁਹਾਨੂੰ ਇੱਕ ਸਵਾਲ ਕਰਨਾ, ਜੋ ਪਿੰਡ ਦੇ ਆਪਾਂ ਪੰਚਾਇਤਾਂ ਚੁਣੀ ਦਾ, ਸਰਪੰਚ ਮੈਂਬਰ ਚੁਣੀ ਦਾ, ਕੀ ਅੱਗੇ ਲੱਗ ਕੇ ਨਸ਼ਾ ਬੰਦ ਕਰਾਉਣ 'ਚ ਨਹੀਂ ਸਹਿਯੋਗ ਦੇ ਰਿਹਾ?
ਨਹੀਂ,
ਸਾਫ਼ ਸ਼ਬਦਾਂ ਤੇ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਜੀ।
ਨਹੀਂ ਦੇ ਰਿਹਾ, ਕੋਈ ਵੀ ਨਹੀਂ ਦੇ ਰਿਹਾ। ਜਿੰਨੇ ਵੀ ਹੈਗੇ ਨੇ ਸਭ ਆਪ ਦੇ ਪਾਰਟੀ ਸ਼ਾਲਟੀ ਤਿਆਰ ਕਰ ਰਹੇ ਨੇ ਤੇ ਜਾਂ ਆਪੋ ਉਹਦੇ ਜਿਹੜਾ ਮਾੜਾ ਬੰਦਾ ਹੈ ਉਹ ਚੁੱਪ ਕਰਕੇ ਸ਼ਾਂਤੀ ਕਰਕੇ ਘਰੇ ਬਹਿ ਜਾਂਦਾ ਹੈ। ਲੋਕਾਂ ਦੀ ਚੋਰੀਆਂ, ਨੁਕਸਾਨ, ਦਾਣੇ ਸ਼ਰੇਆਮ ਦਿਨੇ ਨਿਕਲਦੇ ਨੇ।
ਅੱਛਾ, ਯਾਰਾ ਰਾਮ ਸਿੰਘ, ਚੋਰੀਆਂ, ਦਾਣੇ ਸ਼ਰੇਆਮ ਇਹ ਨਸ਼ੇੜੀ ਲੈ ਜਾਂਦੇ ਆ।
ਆਂਡੇ, ਹਾਂ, ਨਸ਼ੇੜੀ ਲਈ ਜਾਂਦੇ ਨੇ, ਕੰਨ ਟੱਪ ਟੱਪ ਤੇ ਮੋਬਾਈਲਾਂ ਚੱਕੀ ਜਾਂਦੇ ਨੇ, ਨੁਕਸਾਨ ਕਾਫੀ ਲੰਮੇ ਕੀਤੀ ਜਾਂਦੇ ਨੇ ਤੇ ਇਹਦੀ ਨੱਥ ਵੀ ਪੈਣੀ ਜ਼ਰੂਰੀ ਚਾਹੀਦੀ। ਠੀਕ ਹੈ।
ਨਹੀਂ, ਹੁਣ ਇੱਕ ਤੁਹਾਡੇ ਨਾਲ ਫਿਰ ਮੈਂ ਇੱਕ ਵਾਰ ਹਟ ਕੇ ਸਵਾਲ ਕਰਨਾ, ਪੂਰਾ ਵਿੱਚ ਇਲੈਕਸ਼ਨ ਆ ਰਹੇ ਨੇ ਸਰਪੰਚੀ ਦੇ।
ਪੰਜਾਬ ਵਾਸੀਆਂ ਨੂੰ ਕੀ ਚਾਹੁ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇ ਸਰਪੰਚ ਚੁਣਨ ਔਰ ਪਿੰਡ ਵਿੱਚ ਨਸ਼ਾ ਕਿਸ ਤਰ੍ਹਾਂ ਕੰਟਰੋਲ ਹੋ ਸਕਦਾ, ਚੋਰੀਆਂ ਕਿਸ ਤਰ੍ਹਾਂ ਬੰਦ ਹੋ ਸਕਦੀਆਂ?
ਇਹ ਦੇਖੋ ਜੀ, ਸਰਪੰਚ ਤਾਂ ਉਹ ਚੁਗਾ ਜਾਂਦਾ ਹੈ ਜਿਹੜਾ ਹਰੇਕ ਗੱਲ ਨੂੰ ਪਛਾਣਦਾ ਹੁੰਦਾ ਹੈ।
ਜੀ।
ਤੇ ਜੇ ਨਾਨੀ ਦਾਦੀ ਜੋੜਨਾ ਹੋਵੇ ਤਾਂ ਫਿਰ ਸਾਰੇ ਆਪ ਪਿੰਡਾਂ ਦੇ ਵਿੱਚ ਕਰ ਸਕਨੇ, ਚਾਹੇ ਕੋਈ ਵੀ ਹੈ। ਇਨਸਾਨ ਦਾ ਮੁੱਖ ਉਹਦੇ ਵਿੱਚ ਹੀ ਹੁੰਦਾ ਹੈ ਸਰਪੰਚ, ਜਿਹੜਾ ਹਰੇਕ ਬੰਦੇ ਦੀ, ਬੱਚੇ ਦੀ, ਪਰਿਵਾਰ ਦੀ, ਹਰ ਇੱਕ ਦੀ ਕਹਾਣੀ ਲਵੇ ਤਾਂ ਦੂਜਾ ਬੰਦਾ ਨਹੀਂ ਇਹ ਕੰਟਰੋਲ ਕਰ ਸਕਦਾ।
ਜੀ ਜੀ ਜੀ।
ਹਰ ਇੱਕ ਮੁਲਾਜ਼ਮ ਨਾਲ ਵਰਤੇ, ਪਿਆਰ ਵੀ ਵਰਤੇ ਹਰੇਕ ਨਾਲ, ਉਹ ਦਿਲੋਂ ਵੀ ਗੱਲ ਕਵੇ, ਕਹਿਣੀ ਹੈ ਤਾਂ ਪੰਚਾਇਤ ਕਹਿਣੀ ਹੈ ਜਾਂ ਕਿਤੇ ਹੋਰ ਪਾਸੇ ਵੀ ਕਹਿਣੀ ਹੈ, ਸਮੱਸਿਆ ਹਰੇਕ ਗੱਲ ਦੀ ਹੁੰਦੀ ਹੈ, ਉਹ ਦੇਣੀ ਪੈਂਦੀ ਹੈ। ਜੇ ਡਰਨਾ ਹੈ ਪੰਚਾਇਤ ਤੋਂ ਤਾਂ ਫਿਰ ਗੱਲ ਕਰਨ ਦਾ ਕੋਈ ਤਰੀਕਾ ਨਹੀਂ ਹੈਗਾ।
ਜਿੰਨੀਆਂ ਵੀ ਪਿੰਡ ਵਿੱਚ ਚੋਰੀਆਂ ਹੋਈਆਂ ਨੇ, ਮੰਨ ਲੈ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਦਰਖਾਸਤ ਲਾਈ, ਕੋਈ ਕਾਰਵਾਈ, ਕੋਈ ਅੱਜ ਤੱਕ ਚੋਰ ਪਿੰਡ ਦਾ ਫੜੀਚਾ?
ਹਾਂ, ਕੋਈ ਵੀ ਨਹੀਂ ਫੜਿਆ ਗਿਆ। ਸਭ ਇਹਨਾਂ ਨੇ ਆਪਸ ਵਿੱਚ ਆਂਡਾ ਸਾਂਡਾ ਗੰਢਿਆ ਤੇ ਨੁਕਸਾਨ ਤੋਂ ਨਹੀਂ ਬ- ਇਹ ਤੋਂ ਬਚਾਇਆ ਗਿਆ। ਜਿੰਨਾ ਵੀ ਜੇ ਅਸੀਂ ਜਾਂਦੇ ਕਹਿੰਦੇ ਹਾਂ ਤੇ ਲੋਕ ਗਲ ਪੈ ਜਾਂਦੇ ਨੇ, ਬਸ ਗੱਲ ਤਾਂ ਹੈਗੀ ਹੈ।